ਲੋਕ ਕਹਾਣੀ ਜਨਾਨੀ ਹੱਠ। ਇੱਕ ਰਾਜੇ ਦੇ ਔਲਾਦ ਨਹੀਂ ਸੀ ਹੁੰਦੀ। ਉਹ ਥੋੜ੍ਹਾ ਜਿਹਾ ਗੁੜ ਲੈ ਲਿਆ ਕਰੇ ਤੇ ਬਿਰਮੀ ਵਿੱਚ ਘੋਲ ਕੇ ਪਾਇਆ ਕਰੇ। ਜਦ ਉਸ ਨੂੰ ਇਸੇ ਤਰ੍ਹਾਂ ਕਰਦੇ ਨੂੰ ਤਿੰਨ ਦਿਨ ਹੋ ਗਏ ਤਾਂ ਇੱਕ ਸੱਪ ਬਾਹਰ ਨਿਕਲ ਕੇ ਬੈਠ ਗਿਆ। ਸੱਪ ਕਹਿੰਦਾ, ਤੂੰ ਕਾਹਦੇ ਕਾਰਨ ਮੇਰੀ ਐਨੀ ਸੇਵਾ ਕਰਦਾ ਏਂ? ਰਾਜਾ ਕਹਿੰਦਾ, ਮੇਰੇ ਤਾਂ ਔਲਾਦ ਨਹੀਂ ਹੈਗੀ। ਸੱਪ ਕਹਿੰਦਾ, ਚੰਗਾ ਤੂੰ ਮੰਗ ਜੋ ਕੁਛ ਮੰਗਣਾ ਮੇਰੇ ਕੋਲੋਂ। ਉਹ ਕਹਿੰਦਾ, ਮੰਗਣਾ ਕੀ ਐ? ਪਰ ਸੱਪ ਨੇ ਆਪਣੇ ਕੋਲੋਂ ਰਾਜੇ ਨੂੰ ਇੱਕ ਮਣਕਾ ਦੇ ਦਿੱਤਾ। ਕਹਿੰਦਾ, ਲੈ ਫੜ, ਆਪਣੀ ਤੀਵੀਂ ਨੂੰ ਦੇ ਦੇ ਘਰ ਜਾ ਕੇ। ਰਾਜਾ ਜਦ ਜਾ ਕੇ ਫੜਾਉਣ ਲੱਗਾ, ਰਾਣੀ ਕਹਿੰਦੀ, ਮੈਂ ਕੀ ਕਰਨਾ, ਜਾ ਜਾ ਕੇ ਕਚਹਿਰੀ ਦੇ ਆ, ਗੋਲੀਆਂ ਆਪੇ ਰੱਖ ਲੈਣਗੀਆਂ। ਗੋਲੀਆਂ ਨੇ ਮਣਕਾ ਇੱਕ ਸੰਦੂਖੜੀ ਵਿੱਚ ਬੰਦ ਕਰਕੇ ਰੱਖ ਦਿੱਤਾ। ਇੱਕ ਗੋਲੀ ਦੂਜੀ ਨੂੰ ਕਹਿੰਦੀ, ਐਸ ਸੰਦੂਖੜੀ ਨੂੰ ਉਰੇ ਲੈ ਕੇ ਆਈਂ ਚੱਕ ਕੇ। ਜਦ ਚੱਕਣ ਲੱਗੀ ਉਹ ਚੱਕ ਨਾ ਹੋਵੇ। ਕਹਿੰਦੀ, ਭਾਈ ਮੈਥੋਂ ਤਾਂ ਚੱਕ ਨਹੀਂ ਹੁੰਦੀ। ਜਦ ਕੋਲ ਜਾ ਕੇ ਸੰਦੂਖੜੀ ਖੋਲ੍ਹ ਕੇ ਦੇਖੀ, ਵਿੱਚ ਮੁੰਡਾ ਅੰਗੂਠਾ ਚੁੰਘ ਰਿਹਾ ਸੀ। ਗੋਲੀ ਨੇ ਰਾਜੇ ਨੂੰ ਜਾ ਦੱਸਿਆ। ਰਾਜਾ ਦੇਖ ਕੇ ਬਹੁਤ ਖੁਸ਼ ਹੋਇਆ। ਸਾਰੇ ਸ਼ਹਿਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਮੁੰਡਾ ਪੜ੍ਹਨ ਲੱਗ ਪਿਆ। ਉਹਨੂੰ ਇੱਕ ਮਾਸਟਰਨੀ ਪੜ੍ਹਾਉਂਦੀ ਸੀ। ਇੱਕ ਦਿਨ ਜਦ ਉਹ ਪੜ੍ਹ ਕੇ ਘਰ ਆਇਆ ਤਾਂ ਰਾਣੀ ਕਹਿੰਦੀ, ਕਾਕਾ ਤੂੰ ਕਿਉਂ ਦਿਨੇ ਦਿਨ ਮਾੜਾ ਹੋਈ ਜਾਂਦਾ ਏਂ? ਤੈਨੂੰ ਖਾਣ ਪੀਣ ਦਾ ਕੋਈ ਘਾਟਾ ਨਹੀਂ। ਕਹਿੰਦਾ, ਜਿਹੜੀ ਮੈਨੂੰ ਪੜ੍ਹਾਉਂਦੀ ਐ ਉਹ ਮੈਨੂੰ ਕੁੱਟਦੀ ਹੁੰਦੀ ਐ। ਰਾਣੀ ਕਹਿੰਦੀ, ਜੇ ਉਹ ਤੈਨੂੰ ਅੱਗੋਂ ਮਾਰੇ ਤਾਂ ਤੂੰ ਉਸ ਨੂੰ ਐਂ ਕਹੀਂ, ਤੂੰ ਹੁੱਤ ਕਰ, ਤੂੰ ਤਾਂ ਮੇਰੇ ਨਾਲ ਮੰਗੀ ਹੋਈ ਐਂ। ਅਗਲੇ ਦਿਨ ਮੁੰਡਾ ਪੜ੍ਹਨ ਗਿਆ। ਜਦ ਉਹ ਉਹਦੇ ਚਪੇੜ ਮਾਰਨ ਲੱਗੀ ਤਾਂ ਉਹਨੇ ਕਿਹਾ, ਹੁੱਤ ਕਰ, ਤੂੰ ਤਾਂ ਮੇਰੇ ਨਾਲ ਮੰਗੀ ਹੋਈ ਐਂ। ਉਸਨੇ ਅੱਗੋਂ ਹੋਰ ਚਪੇੜਾਂ ਮਾਰੀਆਂ। ਮਾਸਟਰਨੀ ਘਰ ਜਾ ਕੇ ਆਪਣੇ ਮਾਪਿਆਂ ਨੂੰ ਕਹਿੰਦੀ, ਮੈਂ ਉਸ ਮੁੰਡੇ ਨਾਲ ਸੱਚੀ-ਮੁੱਚੀ ਮੰਗੀ ਹੋਈ ਆਂ ਜਿਹਨੂੰ ਮੈਂ ਪੜ੍ਹਾਉਂਦੀ ਹੁੰਨੀ ਆਂ? ਉਹਦੀ ਮਾਂ ਕਹਿੰਦੀ, ਹਾਂ ਧੀਏ, ਮੰਗੀ ਹੋਈ ਐਂ, ਵਿਆਹ ਵਿੱਚ ਵੀ ਥੋੜ੍ਹਾ ਹੀ ਚਿਰ ਰਹਿੰਦਾ। ਦੂਜੇ ਦਿਨ ਕੁੜੀ ਮੁੰਡੇ ਨੂੰ ਕਹਿੰਦੀ, ਦੋ ਘੋੜੇ ਤੇ ਦੋ ਬੰਦੂਕਾਂ ਲੈ ਕੇ ਮੇਰੇ ਬਾਪ ਦੇ ਬਾਗ ਕੋਲ ਆਈਂ। ਮੁੰਡਾ ਦੂਜੇ ਦਿਨ ਦੋ ਘੋੜੇ ਤੇ ਦੋ ਬੰਦੂਕਾਂ ਉਸਦੇ ਬਾਗ ਕੋਲ ਲੈ ਗਿਆ। ਕੁੜੀਆਂ ਨੂੰ ਕਹਿੰਦੀ, ਆਓ ਕੁੜੇ, ਆਪਾਂ ਬਾਗ ਦੀ ਸੈਰ ਕਰ ਆਈਏ। ਉਹ ਚਲੀਆਂ ਗਈਆਂ। ਜਦ ਘੋੜੇ ਦਿਖਣ ਲੱਗ ਪਏ, ਉਹ ਕੁੜੀਆਂ ਨੂੰ ਕਹਿੰਦੀ, ਜਾਓ ਨੀ ਭਾਈ, ਪਿੱਛੇ ਮੁੜ ਜੋ, ਕਿਸੇ ਦੀ ਨਜ਼ਰ ਕਹੀ, ਕਿਸੇ ਦੀ ਨਜ਼ਰ ਕਹੀ, ਮੇਰੇ ਬਾਪ ਦੇ ਬਾਗ ਨੂੰ ਨਜ਼ਰ ਲੱਗ ਜੂਗੀ। ਉਹ ਇੱਕ ਘੋੜੇ ਤੇ ਆਪ ਚੜ੍ਹ ਗਈ ਤੇ ਦੂਜੇ ਘੋੜੇ ਤੇ ਮੁੰਡੇ ਨੂੰ ਲੈ ਕੇ ਤੁਰ ਪਈ। ਰਸਤੇ ਵਿੱਚ ਇੱਕ ਡੈਣ ਦਾ ਘਰ ਸੀ। ਉਹ ਉਸ ਘਰ 'ਚ ਜਾ ਵੜੇ। ਡੈਣ ਤਾਂ ਘਰ ਨਹੀਂ ਸੀ, ਪਰ ਉਸਦੀ ਨੂੰਹ ਘਰ ਸੀ। ਉਹ ਪਹਿਲਾਂ ਉਹਨਾਂ ਕੰਨੀ ਦੇਖ ਕੇ ਹੱਸੀ ਤੇ ਫਿਰ ਰੋਈ। ਮੁੰਡਾ ਪੁੱਛਣ ਲੱਗਾ, ਭਾਈ ਤੂੰ ਪਹਿਲਾਂ ਹੱਸੀ ਐਂ, ਫਿਰ ਰੋਈ ਐਂ, ਇਸ ਦਾ ਕਾਰਨ? ਕਹਿੰਦੀ, ਤੁਹਾਡੀਆਂ ਸੂਰਤਾਂ ਸੋਹਣੀਆਂ ਨੇ ਤਾਂ ਹੱਸੀ ਆਂ, ਰੋਈ ਤਾਂ ਏਂ, ਮੇਰੀ ਸੱਸ ਨੇ ਤੁਹਾਨੂੰ ਖਾ ਜਾਣਾ। ਐਨੇ ਖੜ੍ਹੇ ਹੀ ਨੇ, ਉਹਨੇ ਪਾਣੀ ਮੰਗਿਆ। ਉਹ ਅਜੇ ਪਾਣੀ ਪੀ ਹੀ ਰਹੇ ਸੀ, ਉਹ ਬੁੜ੍ਹੀ ਆ ਗਈ। ਉਹਨਾਂ ਨੂੰ ਉਸ ਬੁੜ੍ਹੀ ਨੇ ਮੁਹੱਬਤ ਨਾਲ ਬੁਲਾਇਆ। ਬੁੜ੍ਹੀ ਦੀ ਨੂੰਹ ਨੇ ਸੈਨਤ ਨਾਲ ਉਹਨਾਂ ਨੂੰ ਤੋਰ ਦਿੱਤਾ। ਉਹ ਚਲੇ ਗਏ।
ਬੁੜ੍ਹੀ ਰੋਣ ਪਿੱਟਣ ਲੱਗ ਪਈ, ਕਹਿੰਦੀ, "ਮੇਰੇ ਘਰ ਨੂੰ ਤਾਂ ਏਸ ਪੁੱਠੇ ਘਰ ਦੀ ਨੇ ਪੱਟ ਦਿੱਤਾ। ਇਹਨੇ ਦੋ ਸੋਹਣੇ ਸ਼ਿਕਾਰ ਤੋਰ ਦਿੱਤੇ।" ਉਹਦੇ ਮੁੰਡੇ ਬਾਹਰੋਂ ਆਏ। ਚਾਰੇ ਕਹਿੰਦੇ, "ਮਾਂ, ਕੀ ਗੱਲ ਐ ਤੇ ਰੋਣ ਲੱਗ ਪਈ ਐਂ?" ਉਹ ਕਹਿੰਦੀ, "ਸ਼ਿਕਾਰ ਆਏ ਸੀ, ਇਹਨੇ ਔਤ ਘਰ ਦੀ ਨੇ ਤੋਰ ਦਿੱਤੇ, ਤਾਈਂ ਇਹਦੀ ਜਾਨ ਨੂੰ ਪਿੱਟਦੀ ਆਂ।" ਉਹ ਕਹਿੰਦੇ, "ਲੈ ਮਾਂ, ਅਸੀਂ ਤਾਂ ਹੁਣ ਘੇਰ ਲਿਆਉਂਦੇ ਆਂ।" ਉਹ ਚਾਰੇ ਉਹਨਾਂ ਦੇ ਮਗਰ ਨੱਸ ਪਏ। ਦੋਨਾਂ ਨੇ ਚਾਰੇ ਜਣੇ ਬੰਦੂਕਾਂ ਨਾਲ ਮਾਰ ਦਿੱਤੇ। ਮਗਰੋਂ ਉਹਨਾਂ ਦਾ ਪਿਓ ਚਲਿਆ ਗਿਆ। ਉਹ ਕਹਿੰਦੇ, "ਤੂੰ ਵੀ ਵੱਢ ਖਾਣੀ ਐ?" ਬੁੜ੍ਹਾ ਕਹਿੰਦਾ, "ਮੈਨੂੰ ਤੁਸੀਂ ਆਪਣੇ ਘੋੜਿਆਂ ਨੂੰ ਕੱਖ ਪਾਉਣ ਨੂੰ ਰੱਖ ਲਓ।" ਉਹਨਾਂ ਨੇ ਉਹਨੂੰ ਕੱਖ ਪਾਉਣ ਨੂੰ ਰੱਖ ਲਿਆ। ਮੁੰਡਾ ਸੁੱਤਾ ਪਿਆ ਸੀ। ਕੁੜੀ ਬਾਹਰ ਨੂੰ ਗਈ ਹੋਈ ਸੀ। ਬੁੜ੍ਹੇ ਨੇ ਮੁੰਡਾ ਵੱਢ ਦਿੱਤਾ। ਕੁੜੀ ਬਾਹਰੋਂ ਆਈ, ਬੁੜ੍ਹੇ ਨੂੰ ਕਹਿਣ ਲੱਗੀ, "ਏਸ ਨੂੰ ਉਠਾਓ, ਆਪਾਂ ਚੱਲੀਏ।" ਬੁੜ੍ਹਾ ਕਹਿੰਦਾ, "ਇਹ ਤਾਂ ਮੈਂ ਵੱਢ ਦਿੱਤਾ।" ਉਹ ਕਹਿੰਦੀ, "ਚੰਗਾ ਕੀਤਾ ਜੇ ਵੱਢ ਦਿੱਤਾ, ਮੈਨੂੰ ਕਿੱਥੇ ਪਰਦੇਸ 'ਚ ਕੱਢ ਕੇ ਲੈ ਆਇਆ ਸੀ।" ਬੁੜ੍ਹਾ ਤੇ ਕੁੜੀ ਅੱਗੇ ਜਾਂਦੇ ਨੇ। ਕੁੜੀ ਕਹਿੰਦੀ, "ਮੇਰਾ ਆਦਮੀ ਤਾਂ ਇਹੋ ਜਿਹਾ ਸੀ, ਉਹ ਉੱਡਦੇ ਜਾਨਵਰਾਂ ਨੂੰ ਗੋਲੀ ਮਾਰ ਦਿਆ ਕਰਦਾ ਸੀ।" ਉਹ ਕਹਿਣ ਲੱਗਾ, "ਜਾਂਦੇ ਜਨੌਰ ਨੂੰ ਤਾਂ ਮੈਂ ਵੀ ਮਾਰ ਦਿੰਨਾ ਏਂ, ਜਾਂਦੇ ਜਨੌਰ ਨੂੰ ਮਾਰਨਾ ਕੀ ਔਖਾ ਏ।" ਉਹ ਮਾਰਨ ਲੱਗਿਆ ਤੇ ਉੱਪਰ ਤੱਕਣ ਲੱਗਾ। ਕੁੜੀ ਨੇ ਗੋਲੀ ਮਾਰ ਕੇ ਬੁੜ੍ਹਾ ਮਾਰ ਦਿੱਤਾ। ਫਿਰ ਉਹ ਘੋੜੇ ਲੈ ਕੇ ਉਸ ਮੁੰਡੇ ਕੋਲ ਆ ਗਈ ਜਿੱਥੇ ਉਹ ਵੱਢਿਆ ਪਿਆ ਸੀ। ਉਹ ਉੱਥੇ ਬੈਠੀ ਰੋਂਦੀ ਐ ਤੇ ਵਰਲਾਪ ਕਰਦੀ ਐ। ਜਦ ਉਹ ਰੋਂਦੀ ਐ, ਮਹਾਂਦੇਵ ਤੇ ਪਾਰਬਤੀ ਜਾਂਦੇ ਨੇ। ਪਾਰਬਤੀ ਕਹਿੰਦੀ, "ਮਹਾਂਦੇਵ, ਮੈਂ ਤਾਂ ਦੇਖ ਕੇ ਆਉਂਨੀ ਆਂ ਬਈ ਬੈਠੀ ਕੌਣ ਰੋਂਦੀ ਐ?" ਉਹ ਕਹਿੰਦਾ, "ਕੀ ਲੈਣਾ ਪਾਰਬਤੀ? ਮੁਲਕ ਮਾਹੀ ਦਾ ਵਸਦੈ ਕੋਈ ਰੋਂਦੈ ਕੋਈ ਹੱਸਦੈ।" ਕਹਿੰਦੀ, "ਨਾ, ਮੈਂ ਤਾਂ ਜ਼ਰੂਰ ਦੇਖ ਕੇ ਆਉਣਾ।" ਉਹ ਉਸ ਨੂੰ ਉਹਦੇ ਕੋਲ ਲੈ ਗਿਆ। ਮਹਾਂਦੇਵ ਨੇ ਜਲ ਦਾ ਛਿੱਟਾ ਦਿੱਤਾ। ਉਹ ਰਾਮ-ਰਾਮ ਕਰਦਾ ਉੱਠ ਖੜੋਤਾ। ਉਹ ਕਹਿੰਦਾ, "ਬੜਾ ਸੁੱਤਾ, ਅੱਜ ਤਾਂ ਬੜੀ ਨੀਂਦ ਆਈ।" ਕੁੜੀ ਕਹਿੰਦੀ, "ਕਿੱਥੇ ਸੁੱਤਾ ਤੂੰ? ਬੁੜ੍ਹਾ ਤਾਂ ਤੈਨੂੰ ਵੱਢ ਕੇ ਚਲਿਆ ਗਿਆ ਸੀ, ਉਹਨੂੰ ਮੈਂ ਵੱਢ ਆਈ ਆਂ।" ਉਹ ਫੇਰ ਅੱਗੇ ਤੁਰ ਪਏ। ਗਾਹਾਂ ਉਹਨਾਂ ਨੂੰ ਬਾਜ਼ੀਗਰਾਂ ਦੀਆਂ ਝੁੱਗੀਆਂ ਕੋਲ ਰਾਤ ਪੈ ਗਈ। ਬਾਜ਼ੀਗਰਨੀ ਕੁੜੀ ਨੂੰ ਕਹਿਣ ਲੱਗੀ, "ਜਿਹਦੇ ਨਾਲ ਤੂੰ ਫਿਰਦੀ ਏਂ, ਤੈਨੂੰ ਪਤਾ ਇਹਦੀ ਕੀ ਜਾਤ ਐ?" "ਮੈਨੂੰ ਤਾਂ ਪਤਾ ਨਹੀਂ।" ਬਾਜ਼ੀਗਰਨੀ ਕਹਿੰਦੀ, "ਤਾਂ ਜਾਤ ਪੁੱਛ, ਉਹਦੇ ਨਾਲ ਰਾਤ ਨੂੰ ਰੋਟੀ ਖਾਈਂ।" ਉਹਦੇ ਨਾਲ ਆਥਣ ਨੂੰ ਰੋਟੀ ਖਾਣ ਲੱਗ ਪਈ। ਮੁੰਡਾ ਬੁਰਕੀ ਬਾਂਹ ਵਿੱਚ ਪਾਈ ਜਾਵੇ, ਕੁੜੀ ਮੂੰਹ ਵਿੱਚ। ਬਾਜ਼ੀਗਰਨੀ ਸਵੇਰੇ ਉੱਠਦਿਆਂ ਨੂੰ ਕਹਿੰਦੀ, "ਤੈਨੂੰ ਜਾਤ ਦਾ ਪਤਾ ਲੱਗਿਆ?" "ਮੈਨੂੰ ਤਾਂ ਭੈਣੇ ਪਤਾ ਨਹੀਂ ਲੱਗਿਆ।" "ਰੋਟੀ ਤੇਰੇ ਨਾਲ ਖਾਧੀ, ਫੇਰ ਵੀ ਨਹੀਂ ਪਤਾ ਲੱਗਿਆ? ਅੱਛਾ, ਜੇ ਪਤਾ ਕਰਨਾ ਤਾਂ ਇਸ ਦੇ ਨਾਲ ਤਦ ਤੁਰੀਂ ਜਦ ਇਹ ਆਪਣੀ ਜਾਤ ਦੱਸੂਗਾ।" ਉਹ ਕਹਿੰਦਾ, "ਚੱਲ ਆਪਾਂ ਚੱਲੀਏ।" ਉਹ ਕਹਿੰਦੀ, "ਮੈਂ ਜਾਤ ਪੁੱਛਣੀ ਐ, ਪਹਿਲਾਂ ਜਾਤ ਦੱਸ ਤਾਂ ਤੁਰੂੰਗੀ।" ਕਹਿੰਦਾ, "ਜਾਤ ਤੋਂ ਕੀ ਲੈਣਾ ਏ, ਤੂੰ ਨਾਲ ਤੁਰ ਪੈ।" ਉਹ ਕਹਿੰਦੀ, "ਕਿਵੇਂ ਕਰ, ਮੈਂ ਤਾਂ ਜਾਤ ਪੁੱਛ ਕੇ ਜਾਊਂ, ਮੈਂ ਤਾਂ ਜਾਣਾ ਨਹੀਂ।" ਮੁੜ-ਮੁੜ ਕੇ ਉਹਨੂੰ ਜਾਤ ਪੁੱਛੀ ਜਾਵੇ। ਫਿਰ ਉਹ ਹਾਰ ਕੇ ਟੋਭੇ ਦੇ ਕਿਨਾਰੇ ਖੜ੍ਹ ਗਿਆ। ਉਹ ਕਹਿੰਦੀ, "ਜਾਤ ਦੱਸ।" ਉਹ ਟੋਭੇ 'ਚ ਵੜ ਕੇ ਕਹਿੰਦਾ, "ਗਿੱਟੇ ਗਿੱਟੇ ਪਾਣੀ, ਤੂੰ ਮੁੜ ਚੱਲ ਰਾਣੀ।"
ਉਹ ਫੇਰ ਪੁੱਛੀ ਗਈ। ਟੋਭੇ 'ਚ ਹੋਰ ਅਗਾਂਹ ਜਾ ਕੇ ਕਹਿੰਦਾ, "ਗੋਡੇ-ਗੋਡੇ ਪਾਣੀ, ਤੂੰ ਮੁੜ ਚੱਲ ਰਾਣੀ, ਮੈਂ ਤਾਂ ਜਾਤ ਪੁੱਛਣੀ ਐ ਤਾਂ ਜਾਣਾ।" ਮੁੰਡੇ ਦੇ ਪਾਣੀ ਲੱਕ ਤੱਕ ਆ ਗਿਆ, ਫਿਰ ਗਲ, ਫਿਰ ਉਹਨੇ ਟੋਭੇ 'ਚ ਟੁੱਭੀ ਮਾਰੀ ਤੇ ਫਣ ਵਿਖਾ ਕੇ ਪਾਣੀ ਵਿੱਚ ਅਲੋਪ ਹੋ ਗਿਆ। ਕੁੜੀ ਡੌਰ-ਭੌਰ ਹੋਈ ਰੋਣ ਲੱਗ ਪਈ। ਧੰਨਵਾਦ।